ਬੰਦੇ ਦੇ ਹੱਥ ਲੱਗ ਗਿਆ ਹੁਣ।
ਸਾਡੇ ਦੇ ਮਾੜਾ ਜਿਹਾ ਹੱਥ ਲੱਗ ਗਿਆ।
ਦਰਵਾਜ਼ਾ
ਇਹ ਕਿਸੇ ਗੱਲੋਂ ਕਾਣੇ ਨੇ, ਦਰਵਾਜ਼ਾ ਨਾ ਬੰਦ ਕੀਤਾ ਨੇ, ਕਾਣੇ ਨੇ ਕਿਸੇ ਗੱਲੋਂ। ਦਰਵਾਜ਼ਾ ਖੋਲ ਕੇ ਤੁਹਾਡੇ ਸਾਹਮਣੇ ਗੱਲ ਕਰਨਾ।
ਇੰਨੀ ਇੰਨੀ ਬਦਤਮੀਜ਼ੀ ਤੁਹਾਡੀ।
ਥੋੜੀ ਹੁੰਦਾ। ਨਾ ਨਾ ਨਾ, ਇਹ ਤਾਂ ਵਾਲੀ ਗੱਲ ਨਹੀਂ ਕਰਦੇ ਤੁਸੀਂ।
ਤੁਹਾਡੇ ਕੋਲ ਹੈਗਾ ਗੇਟ ਬਾਹਰ 10 ਮਿੰਟ। ਸਾਡਾ ਬੰਦਾ ਅੰਦਰ ਕਿਵੇਂ ਵੜਦਾ?
ਬੈਠਾ ਯਾਰ ਕੋਈ।
ਮੁਰਦਾਬਾਦ, ਮੁਰਦਾਬਾਦ।
ਭਾਜੀ, ਜਿਹੜੇ ਲੇਡੀ ਸੀ ਨਾ, ਉਹ ਇੱਧਰ ਇੱਧਰ ਰੱਖੋ, ਜੈਂਟਸ ਵਾਲੇ ਬਾਕੀ ਲੰਘ ਆਪਾਂ ਚੱਲਣ ਦਿਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ। ਬੀਡੀਓ ਸਾਹਿਬ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਵਨ ਸੰਘ mla ਮੁਰਦਾਬਾਦ, ਮੁਰਦਾਬਾਦ। ਜੀਵਨ ਸਿੰਘ ਸੰਘ mla ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਦੀ
ਬੜਾ ਬਦਤਮੀਜ਼ ਹੈਗਾ ਇਹ, ਬੜਾ ਬਦਤਮੀਜ਼ ਹੈ।
ਗੁਰਮੇਲ ਸਿੰਘ ਜੀ ਕੇ ਆ ਜੀ।
ਸਰ, ਕਿਹੜੇ ਪਿੰਡ ਤੋਂ
ਅਸੀਂ ਲਾਦੀਆਂ ਪਿੰਡ ਤੋਂ ਫਾਰਮ ਭਰੇ ਜੀ।
ਹਾਂਜੀ।
ਜਿਹੜੇ ਉਹਦੇ ਵਿਰੋਧੀ ਪਾਰਟੀ ਹੈ, ਉਹਨਾਂ ਸਾਰਿਆਂ ਦੀ ਐਨਓਸੀ ਵੀਡੀਓ ਦੇ ਨਹੀਂ ਰਿਹਾ। ਅੰਦਰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਅਸੀਂ ਐਫੀਡੇਵਿਟ ਦੇ ਤੇ ਆ ਭਰ ਕੇ, ਉਹਨਾਂ ਨੂੰ ਰੱਖ ਰਿਹਾ ਵਾ। ਜਿਹੜੇ ਉਹਦਾ ਜਾਣਕਾਰ ਆ, ਉਹਨਾਂ ਨੂੰ ਜਾ ਜਾ ਕੇ ਹੀ ਬਣਾ ਕੇ ਵੀਡੀਓ ਦੇ ਰਿਹਾ ਵਾ। ਜਿਹੜੇ ਆਮ ਲੋਕ ਹੈ, ਉਹਨਾਂ ਨੇ ਕਿਸੇ ਨੂੰ ਐਨਓਸੀ ਦੇ ਖਰਾਬ ਕਰ ਰਿਹਾ ਏ, ਖੱਜਲ ਕਰ ਰਿਹਾ ਪੂਰੀ। ਵਾਰ-ਵਾਰ ਉਹਦੀ ਪੁੱਛਦਾ ਉਹਨੂੰ mla ਨੂੰ ਵੀ ਮੈਂ ਕਿਹਦੀ ਐਨਓਸੀ ਦੇਵਾਂ।
ਨਾਰੇਬਾਜ਼ੀ ਕਰ ਰਹੇ ਹੋ ਤੁਸੀਂ mla?
ਬਿਲਕੁਲ ਕਰ ਰਹੇ ਹਾਂ ਜੀ।
ਸਰ, ਨਾਰੇਬਾਜ਼ੀ ਕਰ ਰਹੇ ਆ। ਇਹ ਬਿਲਕੁਲ ਇਹ ਸਟੇਟ ਗਵਰਨਮੈਂਟ ਦਾ ਬਿਲਕੁਲ ਧੱਕਾ ਆ।
ਘੜੀ ਘੜੀ mla ਨੂੰ ਪੁੱਛਦਾ ਵਾ ਵੀ ਮੈਂ ਕਿਹਨੂੰ ਐਨਓਸੀ ਦੇਵਾਂ, ਕਿਹਨੂੰ ਨਾ ਦੇਵਾਂ। ਉਹਦੀ ਬਾਤ mla ਜੀਵਨ ਸਿੰਘ ਸੰਗੋਵਾਲ ਨੂੰ ਪੁੱਛਦਾ ਘੜੀ ਘੜੀ ਹਲਕਾ ਗਿੱਲ ਤੋਂ ਵੀ ਮੈਂ ਕਿਹਨੂੰ ਕਿਹਨੂੰ ਐਨਓਸੀ ਦੇਣੀ ਹੈ। ਇਹ ਪੰਜਾਬ ਸਰਕਾਰ ਦਾ ਸਰਕਾਰੀ ਬੰਦਾ, ਇਹਨੂੰ ਇਸ ਗੱਲ ਨਾਲ ਕੀ ਮਤਲਬ ਆ? ਇਹ ਹਰ ਇੱਕ ਲੋਕਾਂ ਦੀ ਪਬਲਿਕ ਦੀ ਸੁਣੇ, ਹਰ ਇੱਕ ਮੈਂਬਰ ਨੂੰ, ਸਰਪੰਚ ਨੂੰ ਇਹਦਾ ਕੰਮ ਬਣਦਾ ਐਨਓਸੀ ਦੇਣ ਦਾ। ਇਹ ਐਨਓਸੀ ਦੇਵੇ ਲੋਕਾਂ ਨੂੰ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੌਸਤੁਭ ਦਾਦਾ ਜੀ। ਆਪਾਂ ਇਹਨਾਂ ਸਾਡੇ ਗਿੱਲ ਹਲਕੇ ਤੋਂ।
ਹਾਂਜੀ, ਕੀ ਦਿੱਕਤ ਆ ਰਹੀ ਸੀ ਤਾਂ ਨਾਰੇਬਾਜ਼ੀ ਕਰਨੀ ਪੈ ਗਈ?
ਸਰ, ਦਿੱਕਤ ਸਭ ਤੋਂ ਵੱਡੀ ਇਹ ਆ ਕਿ ਇੱਕ ਪ੍ਰਸ਼ਾਸਨ ਦਾ ਜਿਹੜਾ
ਇੱਕ ਮਿੰਟ, ਹਾਂਜੀ ਹਾਂਜੀ।
ਜਿਹੜਾ ਸਰਕਾਰੀ ਅਫਸਰ ਹੁੰਦਾ, ਉਹ ਆਮ ਪਬਲਿਕ ਦਾ ਹੁੰਦਾ। ਉਹ ਕਿਸੇ ਇੱਕ mla ਜਾਂ ਕਿਸੇ ਸਰਕਾਰੀ ਲੀਡਰ ਜਾਂ ਕਿਸੇ ਮੰਤਰੀ ਦਾ ਕੋਈ ਹੁਕਮ ਲੈਣ ਲਈ ਨਹੀਂ ਹੁੰਦਾ। ਉਹ ਆਮ ਪਬਲਿਕ ਦੀ ਸੇਵਾ ਕਰਨ ਲਈ ਹੁੰਦਾ। ਇਹ ਆਮ ਪਬਲਿਕ ਆਪਣੇ ਹੱਕਾਂ ਲਈ ਖੜੀ ਆ। ਇਹ ਜਨਤਾ ਦੀ ਸੇਵਾ ਲਈ ਇਹ ਆਪਣੇ ਨੁਮਾਇੰਦੇ ਆਪਣੇ ਫਾਰਮ ਭਰਨ ਆਏ ਆ। BDO ਸਾਹਿਬ ਦਾ ਇਹ ਫਰਜ਼ ਬਣਦਾ ਇਹਨਾਂ ਲਈ ਇੱਥੇ ਅਰੇਂਜਮੈਂਟਸ ਕਰਾਉਣ ਤੇ ਇਹਨਾਂ ਦੇ ਹੱਲ ਕਰਾਉਣ ਤੇ।
ਨਾਰੇਬਾਜ਼ੀ ਕਰਨੀ ਪੈ ਗਈ mla ਸਾਹਿਬ ਨਾਲ ਲੱਗੇ, ਕੀ ਕਾਰਨ?
mla ਕਰਨ ਐਨਓਸੀ ਦੇਣ ਲੋਕਾਂ।
ਐਨਓਸੀ ਦੇਣ, ਐਨਓਸੀ ਦੇਣ। ਇਹਨਾਂ ਨੂੰ ਐਨਓਸੀ ਦੇਣ ਨੂੰ ਕੀ ਦਿੱਕਤ ਹੈ? ਜੇ ਕਿਸੇ ਦੀ ਕੋਈ ਪ੍ਰੋਬਲਮ ਹੈ, ਉਹਦਾ ਉਹ ਹੱਲ ਦੱਸਣ, ਅਗਲਾ ਹੱਲ ਕਰਕੇ ਆਪਣਾ ਆਊਗਾ।
ਐਨਓਸੀ ਨਹੀਂ ਮਿਲਦੇ, ਉਮੀਦਵਾਰ ਨਹੀਂ ਲੜ
ਹਾਂ, ਉਮੀਦਵਾਰ ਨਹੀਂ
ਨਹੀਂ ਲੜ ਸਕਦੇ। ਕੱਲ ਆਖਰੀ ਦਿਨ ਹੈ, ਕਿੱਥੋਂ ਕਰਾਂਗੇ?
ਟਾਈਮ ਘੱਟ ਹੈ।
ਟਾਈਮ ਕਿਉਂ ਘੱਟ ਹੈ? ਇਹ ਜਾਣ ਕੇ ਸਾਰੀ ਧੱਕੇਸ਼ਾਹੀ ਹੈ ਇਹਨਾਂ ਨੂੰ।
ਅਗਲਾ ਕਦਮ ਕੀ ਹੋਏਗਾ?
ਸਰ, ਸਾਡਾ ਅਗਲਾ ਕਦਮ ਇਹ ਹੋਊਗਾ, ਜੇ ਇਹ ਜੈਨੂਇਨ ਤਰੀਕੇ ਨਾਲ ਨਾ ਚੱਲੇ, ਸਾਡਾ ਅਗਲਾ ਕਦਮ ਇਹ ਹੋਊਗਾ, ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ, ਫਿਰ ਅਸੀਂ ਧਰਨਾ ਲਾਵਾਂਗੇ ਇੱਥੇ।
ਅਸੀਂ ਸ਼ਾਮ ਤੱਕ ਬਾਹਰ ਨਹੀਂ ਨਿਕਲਦਾ।
ਇੱਕ ਮਿੰਟ ਜੀ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ ਕੇ ਹੈ ਜੀ।
ਉਹ ਖੜ ਜਾ ਯਾਰ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਜੀ ਕੇ ਹੈ ਜੀ।
ਸਰ, ਕਿਹੜੇ ਪਿੰਡ ਤੋਂ?
ਅਸੀਂ ਲਾਦੀਆਂ ਪਿੰਡ ਤੋਂ ਫਾਰਮ ਭਰੇ ਜੀ।
ਹਾਂਜੀ।
ਜਿਹੜੇ ਉਹਦੇ ਵਿਰੋਧੀ ਪਾਰਟੀ ਹੈ, ਉਹਨਾਂ ਸਾਰਿਆਂ ਦੀ ਐਨਓਸੀ ਵੀਡੀਓ ਦੇ ਨਹੀਂ ਰਿਹਾ। ਅੰਦਰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਅਸੀਂ ਐਫੀਡੇਵਿਟ ਦੇ ਤੇ ਆ ਭਰ ਕੇ, ਉਹਨਾਂ ਨੂੰ ਰੱਖ ਰਿਹਾ ਵਾ। ਜਿਹੜੇ ਉਹਦਾ ਜਾਣਕਾਰ ਹੈ, ਉਹਨਾਂ ਨੂੰ ਜਾ ਜਾ ਕੇ ਹੀ ਬਣਾ ਕੇ ਵੀਡੀਓ ਦੇ ਰਿਹਾ ਵਾ। ਜਿਹੜੇ ਆਮ ਲੋਕ ਹੈ, ਉਹਨਾਂ ਨੇ ਕਿਸੇ ਨੂੰ ਐਨਓਸੀ ਦੇ ਖਰਾਬ ਕਰ ਰਿਹਾ ਏ, ਖੱਜਲ ਕਰ ਰਿਹਾ ਪੂਰੀ। ਵਾਰ-ਵਾਰ ਉਹਦੀ ਪੁੱਛਦਾ ਉਹਨੂੰ mla ਨੂੰ ਵੀ ਮੈਂ ਕੀ ਐਨਓਸੀ ਦੇਵਾਂ।
ਨਾਰੇਬਾਜ਼ੀ ਕਰ ਰਹੇ ਹੋ ਤੁਸੀਂ mla ਦਾ ਨਾਮ ਲੈ ਰਹੇ ਹੋ?
ਸਰ, ਨਾਰੇਬਾਜ਼ੀ ਕਰ ਰਹੇ ਆ। ਇਹ ਬਿਲਕੁਲ ਇਹ ਸਟੇਟ ਬਿਲਕੁਲ ਧੱਕਾ ਆ।
ਬਿਲਕੁਲ ਕਰ ਰਹੇ ਆ। ਇਹ ਘੜੀ ਘੜੀ mla ਨੂੰ ਪੁੱਛਦਾ ਵਾ ਵੀ ਮੈਂ ਕਿਹਨੂੰ ਐਨਓਸੀ ਦੇਵਾਂ, ਕਿਹਨੂੰ ਨਾ ਦੇਵਾਂ। ਉਹਦੀ MLA ਜੀਵਨ ਸਿੰਘ ਸੰਗੋਵਾਲ ਨੂੰ ਪੁੱਛਦਾ ਘੜੀ ਘੜੀ ਹਲਕਾ ਗਿੱਲ ਤੋਂ ਵੀ ਮੈਂ ਕਿਹਨੂੰ ਕਿਹਨੂੰ ਐਨਓਸੀ ਦੇਣੀ ਹੈ।
ਕਿਹੜੇ MLA? ਕਾਰਨ ਕੀ
ਇਹ punjab ਸਰਕਾਰ ਦਾ ਸਰਕਾਰੀ ਬੰਦਾ, ਇਹਨੂੰ ਇਸ ਗੱਲ ਨਾਲ ਕੀ ਮਤਲਬ ਆ? ਇਹ ਹਰ ਇੱਕ ਲੋਕਾਂ ਦੀ ਪਬਲਿਕ ਦੀ ਸੁਣੇ, ਹਰ ਇੱਕ ਮੈਂਬਰ ਨੂੰ, ਸਰਪੰਚ ਨੂੰ ਇਹਦਾ ਕੰਮ ਬਣਦਾ ਐਨਓਸੀ ਦੇਣ ਦਾ। ਇਹ ਐਨਓਸੀ ਦੇਵੇ ਲੋਕਾਂ ਨੂੰ।
ਭਾਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕੌਸਤੁਭ ਦਾਦਾ ਜੀ।
ਕਿਹੜੀ ਜਗ੍ਹਾ ਤੋਂ ਭਰੇ ਜੀ?
ਆਪਾਂ ਇਹਨਾਂ ਸਾਡੇ ਗਿੱਲ ਹਲਕੇ ਤੋਂ।
ਹਾਂਜੀ, ਕੀ ਦਿੱਕਤ ਆ ਰਹੀ ਸੀ ਤੇ ਨਾਰੇਬਾਜ਼ੀ ਕਰਨੀ ਪੈ ਗਈ?
ਸਰ, ਦਿੱਕਤ ਸਭ ਤੋਂ ਵੱਡੀ ਇਹ ਹੈ ਕਿ ਇੱਕ ਪ੍ਰਸ਼ਾਸਨ ਦਾ ਜਿਹੜਾ
ਓਏ, ਇੱਕ ਮਿੰਟ। ਹਾਂਜੀ।
ਜਿਹੜਾ ਸਰਕਾਰੀ ਅਫਸਰ ਹੁੰਦਾ, ਉਹ ਆਮ ਪਬਲਿਕ ਦਾ ਹੁੰਦਾ। ਉਹ ਕਿਸੇ ਇੱਕ mla ਜਾਂ ਕਿਸੇ ਸਰਕਾਰੀ ਲੀਡਰ ਜਾਂ ਕਿਸੇ ਮੰਤਰੀ ਦਾ ਕੋਈ ਹੁਕਮ ਲੈਣ ਲਈ ਨਹੀਂ ਹੁੰਦਾ। ਉਹ ਆਮ ਪਬਲਿਕ ਦੀ ਸੇਵਾ ਕਰਨ ਲਈ ਹੁੰਦਾ। ਇਹ ਆਮ ਪਬਲਿਕ ਆਪਣੇ ਹੱਕਾਂ ਲਈ ਖੜੀ ਆ। ਇਹ ਜਨਤਾ ਦੀ ਸੇਵਾ ਲਈ ਇਹ ਆਪਣੇ ਨੁਮਾਇੰਦੇ ਆਪਣੇ ਫਾਰਮ ਭਰਨ ਆਏ ਆ। BDO ਸਾਹਿਬ ਦਾ ਇਹ ਫਰਜ਼ ਬਣਦਾ ਇਹਨਾਂ ਲਈ ਇੱਥੇ ਅਰੇਂਜਮੈਂਟਸ ਕਰਾਉਣ ਤੇ ਇਹਨਾਂ ਦੇ ਹੱਲ ਕਰਾਉਣ ਤੇ।
ਨਾਰੇਬਾਜ਼ੀ ਕਰਨੀ ਪੈ ਗਈ mla ਸਾਹਿਬ ਨਾਲ ਲੱਗੇ, ਕੀ ਕਾਰਨ?
mla ਕਰਨ ਐਨਓਸੀ ਦੇਣ ਲੋਕਾਂ ਨੂੰ।
ਐਨਓਸੀ ਦੇਣ, ਐਨਓਸੀ ਦੇਣ। ਇਹਨਾਂ ਨੂੰ ਐਨਓਸੀ ਦੇਣ ਨੂੰ ਕੀ ਦਿੱਕਤ ਹੈ? ਜੇ ਕਿਸੇ ਦੀ ਕੋਈ ਪ੍ਰੋਬਲਮ ਹੈ, ਉਹਦਾ ਉਹ ਹੱਲ ਦੱਸਣ, ਅਗਲਾ ਹੱਲ ਕਰਕੇ ਆਪਣਾ ਆਊਗਾ।
ਹਾਂ, ਉਮੀਦਵਾਰ ਨਹੀਂ ਲੜੂਗਾ, ਕੈਂਸਲ ਕਰਨੇ, ਫਾਰਮ ਕਰ ਦੇਣਗੇ।
ਕਿੱਥੋਂ ਕਰਾਂਗੇ?
ਟਾਈਮ ਘੱਟ ਹੈ।
ਹਾਂ, ਟਾਈਮ ਘੱਟ ਹੈ, ਦੇ ਨਹੀਂ ਰਹੇ।
ਜਾਣ ਕੇ ਸਾਰੀ ਧੱਕੇਸ਼ਾਹੀ ਹੈ ਇਹਨਾਂ ਨੂੰ।
ਅਗਲਾ ਕਦਮ ਕੀ ਹੋਏਗਾ?
ਅਗਲਾ ਹੀ ਬੜੇ ਧਰਨਾ ਲਾਵਾਂਗੇ, ਪੂਰਾ ਗੇਟ ਬੰਦ ਕਰਾਂਗੇ, ਇੱਥੇ ਬੈਠਾਂਗੇ ਸਾਰੇ ਜਿਹੜੇ ਧਰਨੇ ਦੇ।
ਜੇ ਇਹ ਜੈਨੂਅਨ ਤਰੀਕੇ ਨਾਲ ਨਾ ਚੱਲੇ, ਸਾਡਾ ਅਗਲਾ ਕਦਮ ਇਹ ਹੋਊਗਾ, ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ ਫਿਰ। ਅਸੀਂ ਧਰਨਾ ਲਾਵਾਂਗੇ।
ਅਸੀਂ ਵੀਡੀਓ ਅਸੀਂ ਮੇਰਾ ਨਾਮ ਗੁਰਮੇਲ ਸਿੰਘ ਜੀਕੇ ਆ।
ਮੈਡਮ, ਅੱਗੇ ਆ ਜਾਓ। ਕੀ ਨਾਮ ਹੈ ਤੁਹਾਡਾ ਜੀ? ਤੁਸੀਂ ਫਾਰਮ ਭਰੇ ਆ?
ਹਾਂ, ਅਸੀਂ ਲਾਦੀਆਂ ਕਲਾਂ ਤੋਂ ਫਾਰਮ ਭਰੇ ਆ ਜੀ।
ਹਾਂਜੀ, ਕਿੰਨੀ ਦਿੱਕਤ ਆ ਰਹੀ ਹੈ ਇੱਥੇ?
ਇੱਥੇ ਦੇ ਕੇ ਤਾਂ ਰਹੇ, ਐਫੀਡੇਵਿਟ ਲੈ ਰਹੇ ਆ, ਐਨਓਸੀ ਦੇ ਨਹੀਂ ਰਹੇ ਔਰ ਫਾਰਮ ਫੜ ਫੜ ਕੇ ਅੰਦਰ ਰੱਖ ਲੈਂਦੇ ਆ, ਮੋੜ ਦਿੰਦੇ ਆ। ਕੱਲ੍ਹ ਵੀ ਇਹ ਹੋਇਆ ਸਾਡੀ, ਪਰਸੋਂ ਵੀ ਅਸੀਂ ਐਫੀਡੇਵਿਟ ਲਾ ਕੇ ਦਿੱਤੇ, ਕੱਲ੍ਹ ਵੀ ਅਸੀਂ ਐਫੀਡੇਵਿਟ ਲਾ ਕੇ ਦਿੱਤੇ ਆ, ਅੱਜ ਵੀ ਹੱਥਾਂ ਦੇ ਵਿੱਚ ਲਈ ਜਾਂਦੇ ਆ। ਉਹ ਇਹ ਸਰਕਾਰ ਦੇ ਕਹਿਣ ਤੇ, mla ਦੇ ਕਹਿਣ ਤੇ ਫਾਰਮ ਅੰਦਰ ਫੜ ਕੇ BDO ਸਾਹਿਬ ਰੱਖ ਲੈਂਦੇ ਆ, ਸਾਈਨ ਕਰਕੇ ਦਿੰਦੇ ਨਹੀਂ। ਜਿਹੜੇ ਇਹਨਾਂ ਦੇ ਜਾਣ ਪਛਾਣ ਵਾਲੇ, ਉਹਨਾਂ ਦੇ ਸਾਈਨ ਕਰੀ ਜਾਂਦੇ ਆ, ਦੂਜਿਆਂ ਦੇ ਬਿਲਕੁਲ ਸਾਈਨ ਕਰਕੇ ਨਹੀਂ ਦਿੰਦੇ। ਲੋਕ ਖੱਜਲ ਹੋ ਰਹੇ ਆ, ਬਿਲਕੁਲ ਖੱਜਲ ਹੋ ਰਹੇ ਇੱਥੇ।
ਐਨਓਸੀ ਵਗੈਰਾ ਮਿਲਦੀ ਨਹੀਂ ਪਈ ਫਿਰ?
ਐਨਓਸੀ ਮਿਲਦੀ ਨਹੀਂ ਰਹੀ ਪਈ ਆ। ਫਿਰ ਫਾਰਮ ਫੜ ਕੇ ਤਿੰਨ ਤਿੰਨ ਵਾਰੀ ਅਸੀਂ BDO ਦੇ, ਦੂਜੇ ਜੇਈ ਸਾਹਿਬ ਦੇ ਸਾਈਨ, ਪਟਵਾਰੀ ਸਾਹਿਬ ਦੇ ਸਾਈਨ, ਸੈਕਟਰੀ ਸਾਹਿਬ ਦੇ ਸਾਈਨ ਕਰਾ ਕਰਾ ਕੇ ਅਸੀਂ ਚਾਰ ਚਾਰ ਵਾਰੀ ਅੰਦਰ ਫਾਰਮ ਲੈ ਜਾ ਚੁੱਕੇ ਆ। ਅਸੀਂ ਕੱਲ੍ਹ ਵੀ ਦੇ ਚੁੱਕੇ ਆ ਫਾਰਮ, ਐਫੀਡੇਵਿਟ ਲਾ ਕੇ ਸਾਡਾ ਖਰਚਾ ਵੀ ਕਰਾ ਰਹੇ ਆ। ਕੱਲ੍ਹ ਵੀ ਦਿੱਤੇ ਆ ਦੋ ਦੋ ਵਾਰੀ, ਅੱਜ ਫੇਰ ਲਾਈਨਾਂ ਦੇ ਵਿੱਚ ਖੜੇ ਆ।
ਕਾਰਨ ਕੀ ਸਮਝਦੇ ਹੋ, ਕਿੰਨੇ?
ਕਾਰਨ ਇਹ ਆ ਵੀ ਉੱਤੋਂ ਫੋਨ ਕਰ ਰਹੇ ਆ ਜੀਵਨ ਸਿੰਘ ਸੰਗੋਵਾਲ ਹਲਕਾ ਗਿੱਲ ਦੇ, ਉਹਨਾਂ ਦੇ ਕਹਿਣ ਦੇ ਉੱਤੇ ਸਾਡੇ ਜਿਹੜੇ ਫਾਰਮ ਹੈ ਘੜੀ ਘੜੀ ਨੱਪੀ ਤੁਰੇ ਜਾਂਦੇ ਆ।
ਲੱਗਦਾ ਸਰਕਾਰ ਧੱਕਾ ਕਰ
ਬਿਲਕੁਲ ਸਰਕਾਰ ਧੱਕਾ ਕਰ ਰਹੀ ਹੈ। ਤਿੰਨ ਤਿੰਨ ਵਾਰੀ ਜਿਹੜੇ ਫਾਰਮ ਭਰ ਕੇ ਦੇ ਚੁੱਕੇ ਅੰਦਰ।
ਓਕੇ।
ਸਾਡੇ ਨਾਲ ਵਾਰੀ ਵਾਰੀ ਇਹ ਧੱਕਾ ਹੋ ਰਿਹਾ ਵਾ।
ਮੇਰਾ ਨਾਮ ਪਰਮਿੰਦਰ ਕੌਰ ਆ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਮੈਂ ਹੰਬੜਾ ਤੋਂ ਆ।
ਹਾਂਜੀ, ਕੀ ਕਹਿਣਾ ਚਾਹੋਗੇ?
ਬੀਜੇਪੀ ਦਾ ਪ੍ਰਾਈਜ਼ ਉਹ ਆ ਦੇਖੋ ਸਾਡੇ।
BDO ਸਾਹਿਬ ਮੁਰਦਾਬਾਦ, ਮੁਰਦਾਬਾਦ! BDO ਸਾਹਿਬ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! BDO ਸਾਹਿਬ ਮੁਰਦਾਬਾਦ, ਮੁਰਦਾਬਾਦ!
ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਹੰਬੜਾ ਤੋਂ ਆ ਜੀ, ਮੇਰਾ ਨਾਮ ਪਰਮਿੰਦਰ ਕੌਰ ਆ। ਠੀਕ ਹੈ ਨਾ?
ਕੀ ਨਾਮ ਹੈ ਤੁਹਾਡਾ?
ਪਰਮਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਹੰਬੜਾ ਤੋਂ ਆ।
ਕੀ ਦਿੱਕਤ ਆ ਰਹੀ ਨਾਰੇਬਾਜ਼ੀ?
ਅੱਜ ਚੌਥਾ ਦਿਨ ਹੋ ਗਿਆ ਜੀ, ਸਾਡੇ ਮੈਂਬਰਾਂ ਦੀ ਐਨਓਸੀਆਂ ਨਹੀਂ ਮਿਲ ਰਹੀਆਂ। ਸਾਨੂੰ ਕਹਿੰਦੇ ਉਹ ਖੋ ਗਏ ਤੁਹਾਡੇ ਉਹ ਸਟਾਮ। ਕਹਿੰਦੇ ਖੋ ਗਏ, ਹੈ ਨਹੀਂ ਗੇ।
ਗਵਾ ਦਿੰਦੇ, ਕਹਿੰਦੇ ਗਵਾਚ ਗਏ।
ਠੀਕ ਆ, ਗਵਾਚ ਗਏ। ਚਾਰ ਜਣਿਆਂ ਦੀ ਸਾਡੀ ਉਹ ਐਨਓਸੀ ਪਈ ਆ ਹਜੇ। ਚਾਰ ਮੈਂਬਰਾਂ ਦੀ ਐਨਓਸੀ ਨਹੀਂ ਦਿੱਤੀ ਸਾਨੂੰ। ਭਾਜੀ, ਅਸੀਂ ਵੀ ਹੋ ਰਹੇ ਹਾਂ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ, ਅਸੀਂ ਹੋ ਹੀ ਰਹੇ ਹਾਂ।
ਮੈਂ ਹੰਬੜਾ ਤੋਂ ਆ।
ਹਾਂਜੀ, ਕੀ ਕਹਿਣਾ ਚਾਹੋਗੇ?
ਬੀਜੇਪੀ ਦਾ ਪ੍ਰਾਈਜ਼ ਉਹ ਆ ਦੇਖੋ ਸਾਡੇ ਕਿਸੇ ਵੀ।
ਵੀਡੀਓ ਸਾਹਿਬ ਮੁਰਦਾਬਾਦ,
ਬੋਲੋ ਬੋਲੋ
ਵੀਡੀਓ ਸਾਹਿਬ ਮੁਰਦਾਬਾਦ,
ਭਾਜੀ, ਇੱਕ ਮਿੰਟ ਯਾਰ।
ਵੀਡੀਓ ਸਾਹਿਬ ਮੁਰਦਾਬਾਦ।
ਓਏ ਮੈਡਮ, ਕੀ ਨਾਮ ਹੈ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਹੰਬੜਾ ਤੋਂ ਹਾਂ ਜੀ, ਮੇਰਾ ਨਾਮ ਪਰਮਿੰਦਰ ਕੌਰ ਆ।
ਛੱਡ ਦੋ ਉਹਨੂੰ। ਕੀ ਨਾਮ ਹੈ ਤੁਹਾਡਾ?
ਪਰਮਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਹੰਬੜਾ ਤੋਂ ਆ ਜੀ।
ਕੀ ਦਿੱਕਤ ਆ ਰਹੀ ਨਾਰੇਬਾਜ਼ੀ ਕਰਨੀ ਪਈ?
ਅੱਜ ਚੌਥਾ ਦਿਨ ਹੋ ਗਿਆ ਜੀ, ਸਾਡੇ ਮੈਂਬਰਾਂ ਦੀਆਂ ਐਨਓਸੀਆਂ ਨਹੀਂ ਮਿਲ ਰਹੀਆਂ।
ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ।
ਸਾਨੂੰ ਕਹਿੰਦੇ ਖੋ ਗਏ ਤੁਹਾਡੇ ਉਹ ਸਟਾਫ,
ਉਹ ਇੱਕ ਮਿੰਟ, ਹਾਂਜੀ ਹਾਂਜੀ, ਬੋਲੋ।
ਕਹਿੰਦੇ ਖੋ ਗਏ, ਹੈ ਨਹੀਂ ਗੇ, ਠੀਕ ਆ, ਗਵਾਚ ਗਏ। ਚਾਰ ਜਣਿਆਂ ਦੀ ਸਾਡੀ ਉਹ ਐਨਓਸੀ ਪਈ ਆ ਹਜੇ, ਚਾਰ ਮੈਂਬਰਾਂ ਦੀ ਐਨਓਸੀ ਨਹੀਂ ਦਿੱਤੀ ਆ ਸਾਨੂੰ। ਭਾਜੀ, ਅਸੀਂ ਵੀ ਹੋ ਰਹੇ ਹਾਂ, ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ, ਅਸੀਂ ਹੋ ਹੀ ਰਹੇ ਹਾਂ।
ਬਸ ਕਰੋ ਯਾਰ।
ਮਕ ਸਿੰਘ ਮਨਸੂਰਾਂ ਤੋਂ ਆ ਜੀ।
ਹਾਂਜੀ, ਕਿਹੜੀ ਜਗ੍ਹਾ ਤੋਂ ਫਾਰਮ ਭਰੇ ਜੀ?
ਅਸੀਂ ਸਰਪੰਚੀ ਤੋਂ ਭਰਿਆ। ਮੇਰੇ ਘਰ ਵਾਲੀ ਨੇ, ਉਹ ਕਦੇ ਵੋਟਾਂ 'ਚ ਨਹੀਂ ਖੜੀ, ਉਹਨੂੰ ਕਰੀ ਜਾਂਦੇ ਰਿਕਾਰਡ ਚੈੱਕ ਕਰਨਾ।
ਹੂੰ ਹੂੰ
ਜਾਣ ਬੁੱਝ ਕੇ ਐਨਓਸੀ ਨਹੀਂ ਦੇ ਰਿਹਾ ਵੀਡੀਓ, ਪਤਾ ਨਹੀਂ ਕਿਹੜੀ ਗੱਲ ਆ।
ਕਿੰਨੀ ਕੁ ਪਰੇਸ਼ਾਨੀ ਆ ਰਹੀ?
ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨੀਆਂ, 4 ਦਿਨ ਹੋ ਗਏ ਫਿਰਦਿਆਂ ਨੂੰ, ਬਹੁਤ ਔਖਾ ਕੀਤਾ ਪਿਆ।
ਹੂੰ
ਪਤਾ ਨਹੀਂ ਕੀ ਗੱਲ ਆ, ਸਰਕਾਰ ਦਾ ਐਡਾ ਮਾੜਾ ਹਾਲ ਆ ਬਈ ਇਹਨਾਂ ਨੇ ਪਤਾ ਨਹੀਂ ਤਾਂ ਜੇ ਆਪਦੀਆਂ ਬਣਾਉਣੀਆਂ ਫਿਰ ਲੋੜ ਹੀ ਨਹੀਂ ਵੋਟਾਂ ਪਵਾਉਣ ਦੀ, ਉਹੀ ਖੜੇ ਕਰ ਲਓ।
ਲੱਗਦਾ ਸਰਕਾਰ ਧੱਕਾ ਕਰਦੀ ਵੀ
ਹਾਂ, ਬਿਲਕੁਲ ਧੱਕਾ ਕਰਦੇ, ਉਦਾਂ ਹੀ ਕਹਿ ਦੋ ਵੀ ਅਸੀਂ ਆਪਦੇ ਬਣਾਉਣੇ ਆ, ਗੱਲ ਖਤਮ ਆ।
ਤੇ ਜੀ। ਜੀਰੇ ਤੇ ਵੀ ਗੋਲੀਆਂ ਗੋਲੀਆਂ ਚੱਲੀਆਂ ਸੀ, ਉਹਦੇ ਕਾਫੀ ਰੌਲਾ ਪਿਆ, ਲੱਗਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ।
ਇਹਦਾ ਮਾਹੌਲ ਖਰਾਬ ਤਾਂ ਜੇ ਆਪ ਹੀ ਸਰਕਾਰ ਕਰ ਰਹੀ ਆ।
ਠੀਕ ਹੈ ਜੀ।
ਕਾਫੀ
ਹੰਗਾਮਾ ਵੀ ਹੋਇਆ
ਨਹੀਂ, ਮੈਂ ਹੋ ਗਈ ਮੇਰੀ ACP ਸਾਹਿਬ ਨਾਲ ਗੱਲ, ਉਹ ਆ ਰਹੇ, ਆਪ ਆ ਰਹੇ ਹੈ ਅਤੇ ਅਸੀਂ ਕੋਈ ਗੱਲ ਨਹੀਂ, ਅਸੀਂ ਪ੍ਰੋਪਰ ਐਕਸ਼ਨ ਲਵਾਂਗੇ ਇਹਨਾਂ ਦੇ ਖਿਲਾਫ।
ਲੱਤਾਂ ਵੀ।
ਸਰ, ਜਿਹੜਾ ਦਰਵਾਜ਼ੇ ਨੂੰ ਧੱਕੇ ਵੀ ਮਾਰੇ ਗਏ, ਸ਼ਰੇਆਮ ਗਾਲਾਂ ਕੱਢੀਆਂ ਗਈਆਂ।
ਜਿਹੜੇ ਬੰਦੇ ਧੱਕੇ ਮਾਰੇ ਉਹਨਾਂ ਨੇ, ਗਾਲਾਂ ਕੱਢੀ, ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਿਕਿਉਰਿਟੀ ਦੀ ਮੰਗ ਕੀਤੀ ਹੈ ਸਰ ਤੁਸੀਂ?
ਬਿਲਕੁਲ ਬਿਲਕੁਲ ਜੀ, ਸਿਕਿਉਰਿਟੀ ਦੀ ਮੰਗ ਕੀਤੀ ਹੈ।
ਤਾਂ ਸਰ ਕਿੰਨੇ ਨਵੇਂ ਹੁਣ ਤੱਕ ਤੁਸੀਂ ਆਪਣਾ?
3.5 ਤੋਂ 4000 ਦੇ ਵਿੱਚ ਵਿੱਚ ਮੈਂ ਹੁਣ ਤੱਕ NOC ਦੇ ਚੁੱਕਿਆ ਅਤੇ ਫਿਰ ਵੀ ਲੋਕ ਜਿਹੜੇ ਆ ਉਹ ਰਾਜੀ ਨਹੀਂ ਹੁੰਦੇ।
ਹਾਂਜੀ, ਠੀਕ
ਸਰ, ਇਹੋ ਜਿਹੇ ਜਿਹੜੇ ਚੰਦ ਲੋਕ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੀ ਮੈਸੇਜ ਹੈ ਜਾਂ ਕਿਸ ਤਰੀਕੇ ਜੀ ਕਹਿਣਾ?
ਹਾਂ ਹਾਂ। ਨਹੀਂ, ਉਹਨਾਂ ਨੂੰ ਅਸੀਂ ਤਾਂ ਪਹਿਲਾਂ ਤਾਂ ਮੈਂ ਬੇਨਤੀਆਂ ਕਰਦਾ ਰਿਹਾ, ਮੈਂ ਤਾੜਨਾ ਵੀ ਕਰਦਾ ਵੀ ਜੇ ਇੱਦਾਂ ਦਾ ਹੀ ਮਾਹੌਲ ਇਹਨਾਂ ਨੇ ਰੱਖਣਾ ਤਾਂ ਸਖਤ ਕਾਨੂੰਨੀ ਕਾਰਵਾਈ ਕਰਾਵਾਂਗੇ ਔਰ ਕਾਨੂੰਨੀ ਕਾਰਵਾਈ ਜਿਹੜੀ ਹੋਊਗੀ ਉਹਦੇ ਆਪ ਜ਼ਿੰਮੇਵਾਰ ਹੋਊਗੇ ਫਿਰ ਇਹ।
ਠੀਕ ਹੈ।
Thank you sir.
WhatsApp ਸਾਹਿਬ, ਕਾਫੀ ਪਿੰਡਾਂ ਦੇ ਲੋਕ ਜਿਹੜੇ ਆਏ ਨੇ ਗਿੱਲ ਹਲਕੇ ਤੋਂ ਆਪਣੇ ਐਨਓਸੀ ਲੈਣ ਵਾਸਤੇ, ਕਾਫੀ ਲੋਕਾਂ ਵੱਲੋਂ ਹੁੱਲੜਬਾਜੀ ਵੀ ਕੀਤੀ ਗਈ ਹੈ ਔਰ ਹੰਗਾਮਾ ਵੀ ਹੋਇਆ, ਗਾਲੀ ਗਲੋਚ ਵੀ ਹੋਈ।
ਹੰਗਾਮਾ ਵੀ ਹੋਇਆ ਜੀ, ਗਾਲੀ ਗਲੋਚ ਵੀ ਕੀਤਾ ਸਰ, ਕਿਸ ਤਰੀਕੇ ਨਾਲ ਦੇ ਜੀ, ਕੀ ਕਹਿਣਾ ਚਾਹੋ?
ਕੋਈ ਗੱਲ ਨਹੀਂ, ਅਸੀਂ ਤਾਂ ਇਹਨਾਂ ਨੂੰ <clears throat> ਸਵੇਰ ਦੇ ਬੜੀਆਂ ਮਿੰਨਤਾਂ ਤਰਲੇ ਕਰ ਲਏ, ਸਾਡੇ ਲਈ ਸਿਕਿਉਰਿਟੀ ਦਾ ਅਰੇਂਜਮੈਂਟ ਵੀ ਪੂਰਾ ਹੈ ਨਹੀਂ ਅਤੇ ਮੈਂ ਲਿਖ ਕੇ ਵੀ ਭੇਜਿਆ ਵੀ ਮੈਂ SHO ਸਾਹਿਬ ਨੂੰ ਵੀ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਿਹਾ, ਦੋ ਬੰਦੇ ਲੱਗੇ ਆ ਅਤੇ ਪ੍ਰੋਪਰ ਸਿਕਿਉਰਿਟੀ 'ਤੇ ਲਗਾਈ ਜਾਵੇ, ਨਹੀਂ ਤਾਂ ਸਾਡੇ ਲਈ ਕੰਮ ਕਰਨਾ ਬਹੁਤ ਮੁਸ਼ਕਿਲ ਹੈ।
ਲੱਗਦਾ ਵੀ ਤੁਸੀਂ ਜਿੱਦਾਂ ਉਹਨਾਂ ਨੇ ਕਿਹਾ ਵੀ ਹੁਣ ਲੋਕਾਂ ਨੇ ਵੀ ਅਗਰ ਵੀਡੀਓ ਸਾਹਿਬ ਬਾਹਰ ਜਾਣਗੇ ਆਪਾਂ ਘੇਰਾਂਗੇ।
ਉਹਨਾਂ ਨੇ ਕਿ ਮੈਨੂੰ ਜੇ ਇੱਦਾਂ ਦੀ ਗੱਲ ਕਿਹਾ, ਮੈਨੂੰ ਘੇਰਨਗੇ ਤਾਂ ਮੈਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰੂੰਗਾ।
ਸਰ, ਨਾਅਰੇਬਾਜ਼ੀ ਵੀ ਹੋਈ, ਗਾਲੀ ਗਲੋਚ ਵੀ ਹੋਇਆ ਤੇ ਸੰਗੋਵਾਲ MLA ਦਾ ਨਾਮ ਲਿਆ ਜਾ ਰਿਹਾ ਸਰ, ਕਿਸ ਤਰੀਕੇ ਨਾਲ ਦੇ ਕਹਿੰਦੇ ਉਹਨਾਂ ਦਾ ਜਿਹੜਾ ਫੋਨ ਆਉਂਦਾ ਉਸ ਤੋਂ ਬਾਅਦ
ਮੈਂ ਸਾਨੂੰ ਕੋਈ MLA ਸਾਹਿਬ ਦਾ ਕਿਸੇ ਕੰਮ ਲਈ ਫੋਨ ਆਇਆ ਹੀ ਨਹੀਂ। ਮੈਂ ਤਾਂ ਬਿਲਕੁਲ ਰੈਗੂਲਰ ਫ੍ਰੀ ਐਂਡ ਫੇਅਰ ਕੰਮ ਕਰ ਰਿਹਾ ਸਵੇਰ ਤੋਂ, ਪਿਛਲੇ ਕਿੰਨੇ ਦਿਨਾਂ ਤੋਂ ਕਰ ਰਿਹਾ, ਸਾਰਾ ਸਟਾਫ ਲੱਗਿਆ, ਰਾਤ ਨੂੰ 11 11 12 12 ਵੱਜ ਜਾਂਦੇ ਦਫ਼ਤਰ ਦੇ ਵਿੱਚ ਸਾਨੂੰ।
ਤੇ ਇਹ ਜਿਹੜੀ ਨਾਅਰੇਬਾਜ਼ੀ ਹੋਈ ਵੀਡੀਓ ਦਫ਼ਤਰ ਦੇ ਅੰਦਰ ਨਾਅਰੇਬਾਜ਼ੀ ਹੋਈ ਹੈ ਸਰਕਾਰ।
ਖਿੱਚ ਧੂ ਵੀ ਹੋਈ ਜੀ।
ਨਾਅਰੇਬਾਜ਼ੀ ਉਹਨਾਂ ਨੇ ਸਾਡੇ ਦਰਵਾਜ਼ੇ ਦਰੂਜੇ ਤੋੜੇ ਆ, ਕੋਈ ਗੱਲ ਨਹੀਂ, ਮੈਂ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਲਿਖਣਾ ਤੇ ਮੈਂ ਫੁਟੇਜ ਕਢਵਾ ਰਿਹਾ ਇਹਦੀ ਵੀਡੀਓ ਫੁਟੇਜ, ਤੇ ਮੈਂ ਨਾਲ ਭੇਜਣੀ ਹੈ ਹੁਣੇ ਸੀਪੀ ਸਾਹਿਬ ਨੂੰ।
ਹਾਂ, ਖਿੱਚ ਧੂ ਵੀ ਕੀਤੀ ਗਈ।
ਮੈਂ ਏਡੀ ਸਾਹਿਬ ਨਾਲ ਗੱਲ ਕੀਤੀ ਹੈ ਕਿਉਂਕਿ ਇੱਥੇ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ ਇਸ ਵੇਲੇ ਦਫ਼ਤਰ, ਇਸ ਮਾਹੌਲ 'ਚ ਕੰਮ ਕਰਨਾ ਬਹੁਤ ਮੁਸ਼ਕਲ ਹੈ।
ਸਰ, ਕਿੰਨੇ ਕੁ ਜਣੇ ਜਿਹਨਾਂ ਕੋਲ ਉਹ ਮਾਹੌਲ ਖਰਾਬ
ਇੱਕ ਮਿੰਟ, ਏਸੀਪੀ ਸਾਹਿਬ ਦਾ ਫੋਨ ਆਉਂਦਾ।